ਸੰਗਰੂਰ ਦੇ ਪਿੰਡ ਦੇਹ ਕਲਾਂ ਦੇ ਪ੍ਰਵਾਸੀ ਵੀਰਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਐਨ ਆਰ I ਵੀਰਾਂ ਨੇ ਇੱਕ ਪਾਠੀ ਨੂੰ ਘਰ ਬਣਾ ਕੇ ਉਹਨਾਂ ਦੀ ਰਿਟਾਇਰਮੈਂਟ ਦਾ ਗਿਫਟ ਦਿੱਤਾ ਹੈ। ਇਹ ਰਿਟਾਇਰਮੈਂਟ ਗਿਫਟ ਦੇਖ ਕੇ ਪਾਠੀ ਸਾਹਿਬ ਬੜੇ ਖੁਸ਼ ਨਜ਼ਰ ਆਏ। ਨਵੇਂ ਘਰ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ ਤੇ ਘਰ ਦੀਆਂ ਚਾਬੀਆਂ ਪਾਠੀ ਸਾਹਿਬ ਨੂੰ ਦਿੱਤੀਆਂ ਗਈਆਂ। ਇਸ ਮੌਕੇ ਪਾਠੀ ਸਾਹਿਬ ਨੇ ਕਿਹਾ ਕਿ ਸਾਡਾ ਪੂਰਾ ਪਰਿਵਾਰ ਖੁਸ਼ ਹੈ।
ਕੀ ਨਾਮ ਹੈ ਬਾਬਾ ਜੀ?
ਚੋਖਾ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਪੈਂਤੀ ਸਾਲ ਸੇਵਾ ਕੀਤੀ ਹੈ, ਰਿਟਾਇਰਮੈਂਟ ਦਾ ਗਿਫਟ ਘਰ ਬਣਾ ਕੇ ਦਿੱਤਾ ਗਿਆ ਐਨ ਆਰ I ਭਰਾਵਾਂ ਵੱਲੋਂ।
ਹਾਂਜੀ, ਬੜੀ ਕਿਰਪਾ ਕੀਤੀ ਸੰਗਤ ਨੇ, ਡਿੰਪੀ ਜੀ ਨੇ, ਸਾਰੀ ਸੰਗਤ ਨੇ, ਸ੍ਰੀ ਸੰਗਤ ਸਾਰਾ ਸੰਗਤ ਨੇ ਕਿਰਪਾ ਕੀਤੀ ਹੈ। ਗੁਰੂ ਮਹਾਰਾਜ ਇਹਨਾਂ ਨੂੰ ਦਿਨ ਦੁਗਣਾ ਚਾ ਚਾ- ਰਾਤ ਚੌਗੁਣੀ ਬਖਸ਼ ਕਰਨ।
ਪੈਂਤੀ ਸਾਲ ਦੀ ਸੇਵਾ ਦਾ ਫਲ ਮਿਲਿਆ ਹੈ।
ਪੈਂਤੀ ਸੇਵਾ ਸੇਵਾ ਦਾ ਗੁਰੂ, ਮੈਂ ਤਾਂ ਹੁਣ ਵੀ ਕਹਿੰਦਾ ਵੀ ਗੁਰੂ ਸਾਹਿਬ ਨੂੰ ਠੀਕ ਕਰ, ਹੁਣ ਵੀ ਮੈਂ ਸੇਵਾ ਕਰਨ ਨੂੰ ਤਿਆਰ ਹਾਂ।
ਪਰਿਵਾਰ ਦੇ ਵਿੱਚ ਕਿੱਦਾਂ ਦਾ ਖੁਸ਼ੀ ਦਾ ਮਾਹੌਲ ਹੈ ਪਰਿਵਾਰ ਬਾਰੇ?
ਬਹੁਤ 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 ਵਧੀਆ, ਚੜ੍ਹਦੀ ਕਲਾ।
ਡਿੰਪੀ ਭਾਈ ਬਾਰੇ ਕੁਝ ਕਹਿਣਾ ਚਾਹੋਗੇ?
ਡਿੰਪੀ ਬਾਰੇ ਡਿੰਪੀ ਬਾਰੇ ਤਾਂ ਸਾਡੇ ਅਸੀਂ ਤਾਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਇਹ ਸੇਵਾ ਕਰਦੇ ਰਹਿਣ ਸੰਗਤਾਂ ਦੀ, ਇਹਨਾਂ ਨੂੰ ਦਿਨ ਦੁਗਣਾ ਰਾਤ ਚੌਗੁਣੀ ਗੁਰੂ ਮਹਾਰਾਜ ਬਖਸ਼ ਬਖਸ਼ ਕਰਨ।
ਇਹ ਡਿੰਪੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਇਹ ਬਾਬਾ ਜੀ ਨੇ ਬਹੁਤ ਸਾਲ ਸੇਵਾ ਕੀਤੀ, ਆਲਮੋਸਟ ਪੈਂਤੀ ਸਾਲ, ਤੇ ਫਿਰ ਉਹਦੇ ਕਰਕੇ ਇਹਨਾਂ ਕੋਲੇ ਵੀ ਸਾਰੇ ਐਨ ਆਰ ਆਈ ਨੇ ਪਲਾਨ ਕੀਤਾ ਵੀ ਬਾਬਾ ਜੀ ਨੂੰ ਗਿਫਟ ਕੀਤਾ ਜਾਵੇ, ਤੇ ਉਹੀ ਫਿਰ ਗਿਫਟ ਕਰਨਾ ਸੀ। ਮੈਨੂੰ ਫਿਰ ਇਹ ਕਹਿੰਦੇ ਵੀ ਤੁਸੀਂ ਤੂੰ ਜਾਇਆ, ਵੀ ਮੈਂ ਇੱਧਰ ਆ ਗਿਆ ਵੀ ਬਾਬਾ ਜੀ ਦੇ ਕੋਲ ਵੀ ਪਾਠ ਕਰਾਇਆ ਸੀ ਅੱਜ। ਤੇ ਹਾਂਜੀ,
ਜ਼ਮੀਨ ਇਹਨਾਂ ਦੀ ਆਪਣੀ ਸੀ ਭਾਜੀ?
ਜ਼ਮੀਨ ਇਹਨਾਂ, ਹਾਂਜੀ, ਜ਼ਮੀਨ ਇਹਨਾਂ ਦੀ ਆਪਦੀ ਸੀ, ਘਰ ਆਪਣੇ ਐਨ ਆਰ ਆਈ ਵੱਲੋਂ ਬੁਲਾ- ਬਣਾਇਆ ਗਿਆ ਸੀਗਾ ਤੇ ਬਾਕੀ ਪਿੰਡ ਦੀ ਸਹਿਯੋਗ ਨਾਲ। ਇਹ ਚੌਦਾਂ ਕੁ ਲੱਖ ਤਾਂ ਆ ਹੀ ਗਿਆ, ਬਾਕੀ ਹੁਣ ਥੋੜ੍ਹਾ ਬਹੁਤਾ ਰਹਿੰਦਾ, ਉਹਦੇ ਵਾਸਤੇ ਅ, ਹੋ ਸਕਦਾ ਅ, ਕੋਈ ਆਈਡੀਆ ਨਹੀਂ ਗਾ ਥੋੜ੍ਹਾ ਬਹੁਤਾ, ਪਰ ਚੌਦਾਂ ਕੁ ਲੱਖ ਆ ਗਿਆ ਜੀ ਦਾ। ਉਹ ਬਾਬਾ ਜੀ ਨੇ ਬਸ ਇੱਦਾਂ ਹੀ ਸੀਗਾ ਵੀ ਵੀ ਪੈਂਤੀ ਸਾਲ ਸੇਵਾ ਕੀਤੀ ਆ ਪਿੰਡ ਦੇ ਵਿੱਚ, ਤੇ ਬਸ ਉਹ ਗਿਫਟ ਹੀ ਆ ਬਾਬਾ ਜੀ ਨੂੰ ਇਹ ਚੀਜ਼ ਵੀ ਇਹਨਾਂ ਦੀ ਸੇਵਾ ਦਾ ਪਿੰਡ ਵੱਲੋਂ ਥੋੜ੍ਹਾ ਬਹੁਤਾ ਮੁੱਲ ਜਿਹੜਾ ਮੁੜਿਆ ਗਿਆ। ਰਿਟਾਇਰਮੈਂਟ ਗਿਫਟ ਆ ਜੀ ਇਹ ਬਾਬਾ ਜੀ ਦਾ।
ਦੇਖੋ, ਸਾਡੇ ਪਿੰਡ ਐਨ ਆਰ ਆਈ ਭਰਾਵਾਂ ਨੇ ਇਹ ਜੀ ਮਹਿਸੂਸ ਕੀਤਾ ਵੀ ਸਾਡੇ ਬਾਬਾ ਜੀ ਨੂੰ ਪੈਂਤੀ ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਉਹਨਾਂ ਨੇ ਸਾਡੇ ਨਾਲ ਗੱਲ ਕਰੀ ਜੀ ਵੀ ਅਸੀਂ ਘਰ ਬਣਾਉਣਾ ਚਾਹੁੰਦੇ ਹਾਂ ਪਿੰਡ 'ਚ ਇੱਕ ਬਾਬਾ ਜੀ ਦਾ। ਜਗ੍ਹਾ ਆਪਣੀ ਬਾਬਾ ਜੀ ਕੋਲ ਹੈਗੀ ਸੀ ਜੀ, ਅਤੇ ਉਸ ਤੋਂ ਬਾਅਦ ਅਸੀਂ ਨੇ ਫਿਰ ਕੰਮ ਸ਼ੁਰੂ ਕਰਤਾ ਜੀ। ਐਨ ਆਰ ਆਈ ਭਰਾਵਾਂ ਨੇ ਸਾਡੀ ਸਾਰੀ ਮਦਦ ਕਰੀ ਹੈ, ਜਿੰਨਾ ਪੈਸਾ ਆਇਆ ਸਾਨੂੰ ਸਾਰਾ ਹੀ ਐਨ ਆਰ ਆਈ ਭਰਾਵਾਂ ਵੱਲੋਂ ਹੀ ਆਇਆ ਜੀ। ਅਤੇ ਦੋ ਰੂਮ ਨੇ ਜੀ, ਅਤੇ ਆਪਣਾ ਕਿਚਨ ਹੋ ਗਿਆ ਜੀ, ਬਾਥਰੂਮ ਹੋ ਗਿਆ, ਲੌਬੀ ਹੋ ਗਈ ਜੀ, ਅਤੇ ਸਾਰਾ ਤਕਰੀਬਨ।
ਕੀ ਕੀ ਬਣਾ ਕੇ ਦਿੱਤਾ ਗਿਆ ਘਰ? ਪਾਠ ਵੀ ਕਰਵਾਇਆ ਗਿਆ ਹੈ।
ਹਾਂਜੀ, ਪਾਠ ਤਾਂ ਫਿਰ ਅੱਜ ਸਾਡੇ ਬਾਹਰੋਂ ਆਇਆ ਸੀ ਡਿੰਪੀ ਜੀ। ਅਸੀਂ ਸੋਚਿਆ ਵੀ ਆਏ ਹੋਏ ਨੇ ਅੱਜ, ਚਲੋ ਇਹਨਾਂ ਨੇ ਵਾਪਸ ਜਾਣਾ ਸੀ ਅੱਜ, ਵੀ ਅੱਜ ਅਸੀਂ ਪਾਠ ਵੀ ਇਹਨਾਂ ਦੇ ਹੱਥੋਂ ਹੀ ਕਰਵਾ ਕੇ ਸਾਰਾ ਕੁਛ ਚਾਹੁੰਦੇ ਸੀ ਵੀ ਬਾਹਰਲੇ ਬੰਦਿਆਂ ਨੂੰ ਹੋ ਜੇ। ਦੇਖੋ ਜੀ, ਇਹ ਬਹੁਤ ਵਧੀਆ ਉੱਦਮ ਹੈਗਾ ਸਾਡੇ ਪਿੰਡ ਦਾ। ਅਸੀਂ ਤਾਂ ਕਹਿੰਦੇ ਹਰ ਪਿੰਡ 'ਚ ਇਹੀ ਕੰਮ ਹੋਵੇ, ਹਰ ਪਿੰਡ 'ਚ ਬਣਾ ਕੇ ਦੇਣੇ ਚਾਹੀਦੇ ਨੇ। ਹੁਣ ਬਾਬਾ ਜੀ ਨੇ ਸਾਡੇ ਪਿੰਡ ਦੇ ਇੰਨੇ ਸਾਲ ਸੇਵਾ ਕਰੀ ਹੈਗੀ, ਉਹਨਾਂ ਨੇ ਸਾਡੇ ਬੱਚਿਆਂ ਨੂੰ ਸੰਭਾਲ ਕੇ ਰੱਖਿਆ, ਨਾਲ ਜੋੜਿਆ ਗੁਰਦੁਆਰਾ ਸਾਹਿਬ ਦੇ। ਅਸੀਂ ਤਾਂ ਸੋਚਦੇ ਵੀ ਹਰ ਪਿੰਡ 'ਚ ਇਹ ਕੰਮ ਹੋਣਾ ਚਾਹੀਦਾ ਗਾ।
ਹਰ ਪਿੰਡ ਵਾਲਿਆਂ ਨੂੰ ਚਾਹੀਦਾ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਪਿੰਡਾਂ 'ਚ ਇਹ ਹੋਣਾ ਚਾਹੀਦਾ ਵੀ ਜਿਹੜੇ ਗੁਰਦੁਆਰੇ ਦੇ ਸਿੰਘ ਨੇ, ਪਾਠੀ ਨੇ, ਉਹਨਾਂ ਦੀ ਮਤਲਬ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਸਾਰੇ ਪਿੰਡਾਂ 'ਚ ਜੀ।
ਆਹ ਸਾਡੇ ਬਾਬਾ ਜੀ ਚੋਖਾ ਸਿੰਘ ਜੀ ਪੈਂਤੀ ਸਾਲ ਦੇ ਗੁਰੂ ਘਰ ਦੀ ਸੇਵਾ ਕਰ ਰਹੇ ਸੀ ਜੀ। ਆਹ ਹੁਣ ਬਜ਼ੁਰਗ ਹੋ ਗਏ ਸੀਗੇ ਤੇ ਸਾਡੇ ਜਿਹੜੇ ਐਨ ਆਰ I ਭਰਾ ਨੇ ਜੀ, ਇਹਨਾਂ ਨੇ ਸੋਚਿਆ ਵੀ ਆਪਾਂ ਬਾਬਾ ਜੀ ਨੂੰ ਇੱਕ ਨਵਾਂ ਘਰ ਬਣਾ ਕੇ ਦਈਏ, ਇੱਕ ਰਿਟਾਇਰਮੈਂਟ ਤੇ ਗਿਫਟ। ਤੇ ਉਹ ਫਿਰ ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ। ਤਕਰੀਬਨ ਚੌਦਾਂ ਲੱਖ ਰੁਪਈਆ ਇਸ ਘਰ ਤੇ ਲੱਗ ਗਿਆ ਤੇ ਬਹੁਤ ਇਹਨਾਂ ਨੇ ਹੁਣ ਡਿੰਪੀ ਜੀ ਆਏ ਹੋਏ ਸੀਗੇ, ਇਹਨਾਂ ਆਹ ਮੂਹਰੇ ਸੀ ਸਾਰਿਆਂ ਨੂੰ ਸਾਡੇ, ਇਹਨਾਂ ਨੇ ਜਿੰਨਾ ਸਹਿਯੋਗ ਨਾਲ ਹੀ ਸਾਰਾ ਕੁਝ ਹੋਇਆ। ਸਾਰੇ ਐਨ ਆਰ I ਭਰਾਵਾਂ ਤੋਂ ਇਹਨਾਂ ਨੇ ਪੈਸੇ ਲਏ, ਸਾਰਾ ਕੁਝ ਕੀਤਾ ਜੀ। ਤੇ ਅਸੀਂ ਅੱਜ ਫਿਰ ਇਹਨਾਂ ਨੂੰ ਇੱਕ ਰਿਟਾਇਰਮੈਂਟ ਗਿਫਟ ਦਿੱਤਾ ਜੀ ਨਗਰ ਨਿਵਾਸੀਆਂ ਨੇ। ਪਾਠੀ ਸਾਹਿਬ ਬਹੁਤ ਖੁਸ਼ ਨੇ ਜੀ ਤੇ ਜਿੰਨਾ ਕਹਿ ਦਈਏ ਉਹ ਵੱਧ ਖੁਸ਼ ਨੇ ਜੀ, ਉਦੋਂ ਖੁਸ਼ ਨੇ ਜੀ। ਇੱਕ ਸਮਝ ਲਓ ਜਿਵੇਂ ਰਿਟਾਇਰਮੈਂਟ ਤੇ ਆਪਾਂ ਕਿਸੇ ਨੂੰ ਅਖੀਰ 'ਚ ਰਿਟਾਇਰਮੈਂਟ ਹੁੰਦਾ, ਬੰਦੇ ਨੂੰ ਪੈਸੇ ਮਿਲਦੇ ਨੇ, ਪਰ ਅਸੀਂ ਇਹਨਾਂ ਨੂੰ ਗਿਫਟ ਦਿੱਤਾ ਪਿੰਡ ਪਿੰਡ ਵੱਲੋਂ ਘਰ ਬਣਾ ਕੇ।
ਇੱਥੋਂ ਪਤਾ ਚੱਲਦਾ ਜੀ ਸਾਡੇ ਭਰਾ ਡਿੰਪੀ ਜੀ ਵੱਲੋਂ ਤੇ ਐਨ ਆਰ I ਜਿੰਨੇ ਵੀ ਵੀਰ ਨੇ ਉਹਨਾਂ ਦੇ ਵੱਲੋਂ ਜੋ ਗੁਰੂ ਗ੍ਰੰਥੀ ਸੀ ਆਪਣੇ ਗੁਰੂ ਘਰ ਦੇ ਜੀ, ਪੈਂਤੀ ਸਾਲ ਤੋਂ ਗੁਰੂ ਘਰ ਦੀ ਸੇਵਾ ਕਰ ਰਹੇ ਸੀਗੇ। ਇੱਥੋਂ ਪਤਾ ਲੱਗਦਾ ਸਾਡੇ ਐਨ ਆਰ ਆਈ ਭਰਾ ਸਿੱਖੀ ਨਾਲ ਕਿੰਨਾ ਜੁੜੇ ਹੋਏ ਨੇ ਤੇ ਉਹ ਮਤਲਬ ਸੱਤ ਸਮੁੰਦਰ ਦੂਰ ਰਹਿ ਕੇ ਵੀ ਉਹ ਜੋ ਇਹੋ ਜਿਹੇ ਉਪਰਾਲੇ ਕਰਦੇ ਨੇ, ਇੱਥੋਂ ਪਤਾ ਲੱਗਦਾ ਉਹ ਸਿੱਖੀ ਨਾਲ ਕਿੰਨਾ ਜੁੜੇ ਹੋਏ ਨੇ। ਸੋ ਇਹਨਾਂ ਦਾ ਭਰਾਵਾਂ ਦਾ, ਐਨ ਆਰ ਆਈ ਭਰਾਵਾਂ ਦਾ ਇੱਥੋਂ ਪਿੰਡ ਵੱਲੋਂ ਵੀ ਤੇ ਅਸੀਂ ਐਮ ਐਲ ਏ ਸਾਹਿਬ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤਾਂ ਜੋ ਕਿ ਇਹਨਾਂ ਨੇ ਬਾਬਾ ਜੀ ਦੀ ਸੇਵਾ ਨੂੰ, ਬਾਬਾ ਜੀ ਨੇ ਪੈਂਤੀ ਸਾਲਾਂ ਦੀ ਸੇਵਾ 'ਚ ਕਿੰਨੇ ਮਤਲਬ ਲੋਕਾਂ ਨੂੰ ਸਿੱਖੀ ਨਾਲ ਜੋੜਿਆ ਹੋਊਗਾ, ਉਹਨਾਂ ਨੂੰ ਇੰਨਾ ਮਾਣ ਸਨਮਾਨ ਦਿੱਤਾ ਇਹਨਾਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸੋ ਬਹੁਤ ਵਧੀਆ ਉਪਰਾਲਾ ਵੀਰਾਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
Sangrur ਦੇ ਪਿੰਡ ਦੇਹ ਕਲਾਂ ਦੇ ਪ੍ਰਵਾਸੀ ਵੀਰਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਐਨ ਆਰ ਆਈ ਵੀਰਾਂ ਨੇ ਇੱਕ ਪਾਠੀ ਨੂੰ ਘਰ ਬਣਾ ਕੇ ਉਹਨਾਂ ਦੀ ਰਿਟਾਇਰਮੈਂਟ ਦਾ ਗਿਫਟ ਦਿੱਤਾ ਹੈ। ਇਹ ਰਿਟਾਇਰਮੈਂਟ ਗਿਫਟ ਦੇਖ ਕੇ ਪਾਠੀ ਸਾਹਿਬ ਬੜੇ ਖੁਸ਼ ਨਜ਼ਰ ਆਏ। ਨਵੇਂ ਘਰ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ ਤੇ ਘਰ ਦੀਆਂ ਚਾਬੀਆਂ ਪਾਠੀ ਸਾਹਿਬ ਨੂੰ ਦਿੱਤੀਆਂ ਗਈਆਂ। ਇਸ ਮੌਕੇ ਪਾਠੀ ਸਾਹਿਬ ਨੇ ਕਿਹਾ ਕਿ ਸਾਡਾ ਪੂਰਾ ਪਰਿਵਾਰ ਖੁਸ਼ ਹੈ।
ਕੀ ਨਾਮ ਹੈ ਬਾਬਾ ਜੀ?
ਚੋਖਾ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਪੈਂਤੀ ਸਾਲ ਸੇਵਾ ਕੀਤੀ ਹੈ, ਰਿਟਾਇਰਮੈਂਟ ਦਾ ਗਿਫਟ ਘਰ ਬਣਾ ਕੇ ਦਿੱਤਾ ਗਿਆ ਐਨ ਆਰ ਆਈ ਭਰਾਵਾਂ ਵੱਲੋਂ?
ਹਾਂਜੀ, ਬੜੀ ਕਿਰਪਾ ਕੀਤੀ ਸੰਗਤ ਨੇ, ਡਿੰਪੀ ਜੀ ਨੇ, ਸਾਰੀ ਸੰਗਤ ਨੇ, ਸ੍ਰੀ ਸੰਗਤ ਨੇ, ਸਾਰਿਆਂ ਸੰਗਤ ਨੇ ਕਿਰਪਾ ਕੀਤੀ ਹੈ। ਗੁਰੂ ਮਹਾਰਾਜ ਇਹਨਾਂ ਨੂੰ ਦਿਨ ਦੁੱਗਣਾ ਚਾ ਚਾ- ਰਾਤ ਚੌਗੁਣੀ ਬਖਸ਼ ਕਰਨ।
ਪੈਂਤੀ ਸਾਲ ਦੀ ਸੇਵਾ ਦਾ ਫਲ ਮਿਲਿਆ ਹੈ।
ਪੈਂਤੀ ਸੇਵਾ ਸੇਵਾ ਦਾ ਗੁਰੂ, ਮੈਂ ਤਾਂ ਹੁਣ ਵੀ ਕਹਿੰਦਾ ਵੀ ਗੁਰੂ ਸਾਹਿਬ ਨੂੰ ਠੀਕ ਕਰਨਾ, ਹੁਣ ਮੈਂ ਸੇਵਾ ਕਰਨ ਨੂੰ ਤਿਆਰ ਹਾਂ।
ਪਰਿਵਾਰ ਦੇ ਵਿੱਚ ਕਿੱਦਾਂ ਦਾ ਖੁਸ਼ੀ ਦਾ ਮਾਹੌਲ ਹੈ ਪਰਿਵਾਰ ਬਾਰੇ?
ਬਹੁਤ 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 ਵਧੀਆ, ਚੜ੍ਹਦੀ ਕਲਾ।
ਡਿੰਪੀ ਭਾਈ ਬਾਰੇ ਕੁਝ ਕਹਿਣਾ ਚਾਹੋਗੇ?
ਡਿੰਪੀ ਬਾਰੇ ਡਿੰਪੀ ਬਾਰੇ ਤਾਂ ਸਾਡੇ ਅਸੀਂ ਤਾਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਇਹ ਸੇਵਾ ਕਰਦੇ ਰਹਿਣ ਸੰਗਤਾਂ ਦੀ, ਇਹਨਾਂ ਨੂੰ ਦਿਨ ਦੁਗਣਾ ਰਾਤ ਚੌਗੁਣੀ ਗੁਰੂ ਮਹਾਰਾਜ ਬਖਸ਼ ਬਖਸ਼ ਕਰਨ।
ਇਹ ਡਿੰਪੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਇਹ ਬਾਬਾ ਜੀ ਨੇ ਬਹੁਤ ਸਾਲ ਸੇਵਾ ਕੀਤੀ, ਆਲਮੋਸਟ ਪੈਂਤੀ ਸਾਲ, ਤੇ ਫਿਰ ਉਹਦੇ ਕਰਕੇ ਇਹਨਾਂ ਕੋਲੇ ਵੀ ਸਾਰੇ ਐਨ ਆਰ ਆਈ ਨੇ ਪਲਾਨ ਕੀਤਾ ਵੀ ਬਾਬਾ ਜੀ ਨੂੰ ਗਿਫਟ ਕੀਤਾ ਜਾਵੇ, ਤੇ ਉਹੀ ਫਿਰ ਗਿਫਟ ਕਰਨਾ ਸੀ। ਮੈਨੂੰ ਫਿਰ ਇਹ ਕਹਿੰਦੇ ਵੀ ਤੁਸੀਂ ਤੂੰ ਜਾਇਆ, ਮੈਂ ਇੱਧਰ ਆ ਗਿਆ ਵੀ ਬਾਬਾ ਜੀ ਦੇ ਕੋਲ ਵੀ ਪਾਠ ਕਰਾਇਆ ਸੀ ਅੱਜ। ਤੇ ਹਾਂਜੀ,
ਜ਼ਮੀਨ ਇਹਨਾਂ ਦੀ ਆਪਣੀ ਸੀ ਭਾਜੀ?
ਜ਼ਮੀਨ ਇਹਨਾਂ ਹਾਂਜੀ ਜ਼ਮੀਨ ਇਹਨਾਂ ਦੀ ਆਪਦੀ ਸੀ, ਘਰ ਆਪਣੇ ਐਨ ਆਰ ਆਈ ਵੱਲੋਂ ਬੁਲਾ- ਬਣਾਇਆ ਗਿਆ ਸੀਗਾ ਤੇ ਬਾਕੀ ਪਿੰਡ ਦੀ ਸਹਿਯੋਗ ਨਾਲ। ਇਹ ਚੌਦਾਂ ਕੁ ਲੱਖ ਤਾਂ ਆ ਹੀ ਗਿਆ, ਬਾਕੀ ਹੁਣ ਥੋੜ੍ਹਾ ਬਹੁਤਾ ਰਹਿੰਦਾ, ਉਹ ਉਹਦੇ ਵਾਸਤੇ ਅ, ਹੋ ਸਕਦਾ ਅ, ਕੋਈ ਆਈਡੀਆ ਨਹੀਂ ਗਾ ਥੋੜ੍ਹਾ ਬਹੁਤਾ, ਪਰ ਚੌਦਾਂ ਕੁ ਲੱਖ ਆ ਗਿਆ ਜੀ ਇਹਦਾ। ਉਹ ਬਾਬਾ ਜੀ ਨੇ ਬਸ ਇੱਦਾਂ ਹੀ ਸੀਗਾ ਵੀ ਵੀ ਪੈਂਤੀ ਸਾਲ ਸੇਵਾ ਕੀਤੀ ਆ ਪਿੰਡ ਦੇ ਵਿੱਚ, ਤੇ ਬਸ ਉਹ ਗਿਫਟ ਹੀ ਆ ਬਾਬਾ ਜੀ ਨੂੰ ਇਹ ਚੀਜ਼ ਵੀ ਇਹਨਾਂ ਦੀ ਸੇਵਾ ਦਾ ਪਿੰਡ ਵੱਲੋਂ ਥੋੜ੍ਹਾ ਬਹੁਤਾ ਮੁੱਲ ਜਿਹੜਾ ਮੁੜਿਆ ਗਿਆ। ਰਿਟਾਇਰਮੈਂਟ ਗਿਫਟ ਆ ਜੀ ਇਹ ਬਾਬਾ ਜੀ ਦਾ।
ਦੇਖੋ, ਸਾਡੇ ਪਿੰਡ ਐਨ ਆਰ ਆਈ ਭਰਾਵਾਂ ਨੇ ਇਹ ਜੀ ਮਹਿਸੂਸ ਕੀਤਾ ਵੀ ਸਾਡੇ ਬਾਬਾ ਜੀ ਨੂੰ ਪੈਂਤੀ ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਉਹਨਾਂ ਨੇ ਸਾਡੇ ਨਾਲ ਗੱਲ ਕਰੀ ਜੀ ਵੀ ਅਸੀਂ ਘਰ ਬਣਾਉਣਾ ਚਾਹੁੰਦੇ ਹਾਂ ਪਿੰਡ 'ਚ ਇੱਕ ਬਾਬਾ ਜੀ ਦਾ। ਜਗ੍ਹਾ ਆਪਣੀ ਬਾਬਾ ਜੀ ਕੋਲ ਹੈਗੀ ਸੀ ਜੀ, ਅਤੇ ਉਸ ਤੋਂ ਬਾਅਦ ਅਸੀਂ ਨੇ ਫਿਰ ਕੰਮ ਸ਼ੁਰੂ ਕਰਤਾ ਜੀ। ਐਨ ਆਰ ਆਈ ਭਰਾਵਾਂ ਨੇ ਸਾਡੀ ਸਾਰੀ ਮਦਦ ਕਰੀ ਹੈ, ਜਿੰਨਾ ਪੈਸਾ ਆਇਆ ਸਾਨੂੰ ਸਾਰਾ ਹੀ ਐਨ ਆਰ ਆਈ ਭਰਾਵਾਂ ਵੱਲੋਂ ਹੀ ਆਇਆ ਜੀ। ਅਤੇ ਦੋ ਰੂਮ ਨੇ ਜੀ, ਅਤੇ ਆਪਣਾ ਕਿਚਨ ਹੋ ਗਿਆ ਜੀ, ਬਾਥਰੂਮ ਹੋ ਗਿਆ, ਲੌਬੀ ਹੋ ਗਈ ਜੀ, ਅਤੇ ਸਾਰਾ ਤਕਰੀਬਨ।
ਕੀ ਕੀ ਬਣਾ ਕੇ ਦਿੱਤਾ ਗਿਆ ਘਰ? ਪਾਠ ਵੀ ਕਰਵਾਇਆ ਗਿਆ ਹੈ।
ਹਾਂਜੀ, ਪਾਠ ਤਾਂ ਫਿਰ ਅੱਜ ਸਾਡੇ ਬਾਹਰੋਂ ਆਇਆ ਸੀ ਡਿੰਪੀ ਜੀ। ਅਸੀਂ ਸੋਚਿਆ ਵੀ ਆਏ ਹੋਏ ਨੇ ਅੱਜ, ਚਲੋ ਇਹਨਾਂ ਨੇ ਵਾਪਸ ਜਾਣਾ ਸੀ ਅੱਜ, ਵੀ ਅੱਜ ਅਸੀਂ ਪਾਠ ਵੀ ਇਹਨਾਂ ਦੇ ਹੱਥੋਂ ਹੀ ਕਰਵਾ ਕੇ ਸਾਰਾ ਕੁਛ ਚਾਹੁੰਦੇ ਸੀ ਵੀ ਬਾਹਰਲੇ ਬੰਦਿਆਂ ਨੂੰ ਹੋ ਜੇ। ਦੇਖੋ ਜੀ, ਇਹ ਬਹੁਤ ਵਧੀਆ ਉੱਦਮ ਹੈਗਾ ਸਾਡੇ ਪਿੰਡ ਦਾ। ਅਸੀਂ ਤਾਂ ਕਹਿੰਦੇ ਹਰ ਪਿੰਡ 'ਚ ਇਹੀ ਕੰਮ ਹੋਵੇ, ਹਰ ਪਿੰਡ 'ਚ ਬਣਾ ਕੇ ਦੇਣੇ ਚਾਹੀਦੇ ਨੇ। ਹੁਣ ਬਾਬਾ ਜੀ ਨੇ ਸਾਡੇ ਪਿੰਡ ਦੇ ਇੰਨੇ ਸਾਲ ਸੇਵਾ ਕਰੀ ਹੈਗੀ, ਉਹਨਾਂ ਨੇ ਸਾਡੇ ਬੱਚਿਆਂ ਨੂੰ ਸੰਭਾਲ ਕੇ ਰੱਖਿਆ, ਨਾਲ ਜੋੜਿਆ ਗੁਰਦੁਆਰਾ ਸਾਹਿਬ ਦੇ। ਅਸੀਂ ਤਾਂ ਸੋਚਦੇ ਵੀ ਹਰ ਪਿੰਡ 'ਚ ਇਹ ਕੰਮ ਹੋਣਾ ਚਾਹੀਦਾ ਗਾ, ਹਰ ਪਿੰਡ ਵਾਲਿਆਂ ਨੂੰ ਚਾਹੀਦਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਪਿੰਡਾਂ 'ਚ ਇਹ ਹੋਣਾ ਚਾਹੀਦਾ ਵੀ ਜਿਹੜੇ ਗੁਰਦੁਆਰੇ ਦੇ ਸਿੰਘ ਨੇ, ਪਾਠੀ ਨੇ, ਉਹਨਾਂ ਦੀ ਮਤਲਬ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਸਾਰੇ ਪਿੰਡਾਂ 'ਚ ਜੀ।
ਆਹ ਸਾਡੇ ਬਾਬਾ ਜੀ ਚੋਖਾ ਸਿੰਘ ਜੀ ਪੈਂਤੀ ਸਾਲ ਦੇ ਗੁਰੂ ਘਰ ਦੀ ਸੇਵਾ ਕਰ ਰਹੇ ਸੀ ਜੀ। ਆਹ ਹੁਣ ਬਜ਼ੁਰਗ ਹੋ ਗਏ ਸੀਗੇ ਤੇ ਸਾਡੇ ਜਿਹੜੇ ਐਨ ਆਰ ਆਈ ਭਰਾ ਨੇ ਜੀ, ਇਹਨਾਂ ਨੇ ਸੋਚਿਆ ਵੀ ਆਪਾਂ ਬਾਬਾ ਜੀ ਨੂੰ ਇੱਕ ਨਵਾਂ ਘਰ ਬਣਾ ਕੇ ਦਈਏ, ਇੱਕ ਰਿਟਾਇਰਮੈਂਟ ਤੇ ਗਿਫਟ। ਤੇ ਉਹ ਫਿਰ ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ। ਤਕਰੀਬਨ ਚੌਦਾਂ ਲੱਖ ਰੁਪਈਆ ਇਸ ਘਰ ਤੇ ਲੱਗ ਗਿਆ ਤੇ ਬਹੁਤ ਇਹਨਾਂ ਨੇ ਹੁਣ ਡਿੰਪੀ ਜੀ ਆਏ ਹੋਏ ਸੀਗੇ, ਇਹਨਾਂ ਆਹ ਮੂਹਰੇ ਸੀ ਸਾਰਿਆਂ ਨੂੰ ਸਾਡੇ, ਇਹਨਾਂ ਨੇ ਜਿੰਨਾ ਸਹਿਯੋਗ ਨਾਲ ਹੀ ਸਾਰਾ ਕੁਝ ਹੋਇਆ। ਸਾਰੇ ਐਨ ਆਰ ਆਈ ਭਰਾਵਾਂ ਤੋਂ ਇਹਨਾਂ ਨੇ ਪੈਸੇ ਲਏ, ਸਾਰਾ ਕੁਝ ਕੀਤਾ ਜੀ। ਤੇ ਅਸੀਂ ਅੱਜ ਫਿਰ ਇਹਨਾਂ ਨੂੰ ਇੱਕ ਰਿਟਾਇਰਮੈਂਟ ਗਿਫਟ ਦਿੱਤਾ ਜੀ ਨਗਰ ਨਿਵਾਸੀਆਂ ਨੇ। ਪਾਠੀ ਸਾਹਿਬ ਬਹੁਤ ਖੁਸ਼ ਨੇ ਜੀ ਤੇ ਜਿੰਨਾ ਕਹਿ ਦਈਏ ਉਹ ਵੱਧ ਖੁਸ਼ ਨੇ ਜੀ, ਉਦੋਂ ਖੁਸ਼ ਨੇ ਜੀ। ਇੱਕ ਸਮਝ ਲਓ ਜਿਵੇਂ ਰਿਟਾਇਰਮੈਂਟ ਤੇ ਆਪਾਂ ਕਿਸੇ ਨੂੰ ਅਖੀਰ 'ਚ ਰਿਟਾਇਰਮੈਂਟ ਹੁੰਦਾ, ਬੰਦੇ ਨੂੰ ਪੈਸੇ ਮਿਲਦੇ ਨੇ, ਪਰ ਅਸੀਂ ਇਹਨਾਂ ਨੂੰ ਗਿਫਟ ਦਿੱਤਾ ਪਿੰਡ ਵੱਲੋਂ ਘਰ ਬਣਾ ਕੇ।
ਇੱਥੋਂ ਪਤਾ ਚੱਲਦਾ ਜੀ ਸਾਡੇ ਭਰਾ ਡਿੰਪੀ ਜੀ ਵੱਲੋਂ ਤੇ ਐਨ ਆਰ ਆਈ ਜਿੰਨੇ ਵੀ ਵੀਰ ਨੇ ਉਹਨਾਂ ਦੇ ਵੱਲੋਂ ਜੋ ਗੁਰੂ ਗ੍ਰੰਥੀ ਸੀ ਆਪਣੇ ਗੁਰੂ ਘਰ ਦੇ ਜੀ, ਪੈਂਤੀ ਸਾਲ ਤੋਂ ਗੁਰੂ ਘਰ ਦੀ ਸੇਵਾ ਕਰ ਰਹੇ ਸੀਗੇ। ਇੱਥੋਂ ਪਤਾ ਲੱਗਦਾ ਸਾਡੇ ਐਨ ਆਰ ਆਈ ਭਰਾ ਸਿੱਖੀ ਨਾਲ ਕਿੰਨਾ ਜੁੜੇ ਹੋਏ ਨੇ ਤੇ ਉਹ ਮਤਲਬ ਸੱਤ ਸਮੁੰਦਰ ਦੂਰ ਰਹਿ ਕੇ ਵੀ ਉਹ ਜੋ ਇਹੋ ਜਿਹੇ ਉਪਰਾਲੇ ਕਰਦੇ ਨੇ, ਇੱਥੋਂ ਪਤਾ ਲੱਗਦਾ ਉਹ ਸਿੱਖੀ ਨਾਲ ਕਿੰਨਾ ਜੁੜੇ ਹੋਏ ਨੇ। ਸੋ ਇਹਨਾਂ ਦਾ ਭਰਾਵਾਂ ਦਾ, ਐਨ ਆਰ ਆਈ ਭਰਾਵਾਂ ਦਾ ਇੱਥੋਂ ਪਿੰਡ ਵੱਲੋਂ ਵੀ ਤੇ ਅਸੀਂ ਐਮ ਐਲ ਏ ਸਾਹਿਬ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤਾਂ ਜੋ ਕਿ ਇਹਨਾਂ ਨੇ ਬਾਬਾ ਜੀ ਦੀ ਸੇਵਾ ਨੂੰ, ਬਾਬਾ ਜੀ ਨੇ ਪੈਂਤੀ ਸਾਲਾਂ ਦੀ ਸੇਵਾ 'ਚ ਕਿੰਨੇ ਮਤਲਬ ਲੋਕਾਂ ਨੂੰ ਸਿੱਖੀ ਨਾਲ ਜੋੜਿਆ ਹੋਊਗਾ, ਉਹਨਾਂ ਨੂੰ ਇੰਨਾ ਮਾਣ ਸਨਮਾਨ ਦਿੱਤਾ ਇਹਨਾਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸੋ ਬਹੁਤ ਵਧੀਆ ਉਪਰਾਲਾ ਵੀਰਾਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
Sangrur ਦੇ ਪਿੰਡ ਦੇਹ ਕਲਾਂ ਦੇ ਪ੍ਰਵਾਸੀ ਵੀਰਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਐਨ ਆਰ ਆਈ ਵੀਰਾਂ ਨੇ ਇੱਕ ਪਾਠੀ ਨੂੰ ਘਰ ਬਣਾ ਕੇ ਉਹਨਾਂ ਦੀ ਰਿਟਾਇਰਮੈਂਟ ਦਾ ਗਿਫਟ ਦਿੱਤਾ ਹੈ। ਇਹ ਰਿਟਾਇਰਮੈਂਟ ਗਿਫਟ ਦੇਖ ਕੇ ਪਾਠੀ ਸਾਹਿਬ ਬੜੇ ਖੁਸ਼ ਨਜ਼ਰ ਆਏ। ਨਵੇਂ ਘਰ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ ਤੇ ਘਰ ਦੀਆਂ ਚਾਬੀਆਂ ਪਾਠੀ ਸਾਹਿਬ ਨੂੰ ਦਿੱਤੀਆਂ ਗਈਆਂ। ਇਸ ਮੌਕੇ ਪਾਠੀ ਸਾਹਿਬ ਨੇ ਕਿਹਾ ਕਿ ਸਾਡਾ ਪੂਰਾ ਪਰਿਵਾਰ ਖੁਸ਼ ਹੈ।
ਕੀ ਨਾਮ ਹੈ ਬਾਬਾ ਜੀ?
ਚੋਖਾ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਪੈਂਤੀ ਸਾਲ ਸੇਵਾ ਕੀਤੀ ਹੈ, ਰਿਟਾਇਰਮੈਂਟ ਦਾ ਗਿਫਟ ਘਰ ਬਣਾ ਕੇ ਦਿੱਤਾ ਗਿਆ ਐਨ ਆਰ ਆਈ ਭਰਾਵਾਂ ਵੱਲੋਂ?
ਹਾਂਜੀ, ਬੜੀ ਕਿਰਪਾ ਕੀਤੀ ਸੰਗਤ ਨੇ, ਡਿੰਪੀ ਜੀ ਨੇ, ਸਾਰੀ ਸੰਗਤ ਨੇ, ਸ੍ਰੀ ਸੰਗਤ ਨੇ, ਸਾਰਿਆਂ ਸੰਗਤ ਨੇ ਕਿਰਪਾ ਕੀਤੀ ਹੈ। ਗੁਰੂ ਮਹਾਰਾਜ ਇਹਨਾਂ ਨੂੰ ਦਿਨ ਦੁਗਣਾ ਚਾ ਚੌ- ਰਾਤ ਚੌਗੁਣੀ ਬਖਸ਼ ਕਰਨ।
ਪੈਂਤੀ ਸਾਲ ਦੀ ਸੇਵਾ ਦਾ ਫਲ ਮਿਲਿਆ ਹੈ।
ਪੈਂਤੀ ਸੇਵਾ ਸੇਵਾ ਦਾ ਗੁਰੂ, ਮੈਂ ਤਾਂ ਹੁਣ ਵੀ ਕਹਿੰਦਾ ਵੀ ਗੁਰੂ ਸਾਹਿਬ ਨੂੰ ਠੀਕ ਕਰ, ਹੁਣ ਮੈਂ ਸੇਵਾ ਕਰਨ ਨੂੰ ਤਿਆਰ ਹਾਂ।
ਪਰਿਵਾਰ ਦੇ ਵਿੱਚ ਕਿੱਦਾਂ ਦਾ ਖੁਸ਼ੀ ਦਾ ਮਾਹੌਲ ਹੈ ਪਰਿਵਾਰ ਵਾਲੇ?
ਬਹੁਤ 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 ਵਧੀਆ, ਚੜ੍ਹਦੀ ਕਲਾ।
ਡਿੰਪੀ ਭਾਈ ਬਾਰੇ ਕੁਝ ਕਹਿਣਾ ਚਾਹੋਗੇ?
ਡਿੰਪੀ ਬਾਈ, ਡਿੰਪੀ ਬਾਰੇ ਤਾਂ ਸਾਡੇ ਅਸੀਂ ਤਾਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਇਹ ਸੇਵਾ ਕਰਦੇ ਰਹਿਣ ਸੰਗਤਾਂ ਦੀ, ਇਹਨਾਂ ਨੂੰ ਦਿਨ ਦੁਗਣਾ ਰਾਤ ਚੌਗੁਣੀ ਗੁਰੂ ਮਹਾਰਾਜ ਬਖਸ਼ ਬਖਸ਼ ਕਰਨ।
ਇਹ ਡਿੰਪੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਇਹ ਬਾਬਾ ਜੀ ਨੇ ਬਹੁਤ ਸਾਲ ਸੇਵਾ ਕੀਤੀ, ਆਲਮੋਸਟ ਪੈਂਤੀ ਸਾਲ, ਤੇ ਫਿਰ ਉਹਦੇ ਕਰਕੇ ਇਹਨਾਂ ਕੋਲੇ ਵੀ ਸਾਰੇ ਐਨ ਆਰ ਆਈ ਨੇ ਪਲਾਨ ਕੀਤਾ ਵੀ ਬਾਬਾ ਜੀ ਨੂੰ ਗਿਫਟ ਕੀਤਾ ਜਾਵੇ, ਤੇ ਉਹੀ ਫਿਰ ਗਿਫਟ ਕਰਨਾ ਸੀ। ਮੈਨੂੰ ਫਿਰ ਇਹ ਕਹਿੰਦੇ ਵੀ ਤੁਸੀਂ ਤੂੰ ਜਾਇਆ, ਮੈਂ ਇੱਧਰ ਆ ਗਿਆ ਵੀ ਬਾਬਾ ਜੀ ਦੇ ਕੋਲ ਵੀ ਪਾਠ ਕਰਾਇਆ ਸੀ ਅੱਜ। ਤੇ ਹਾਂਜੀ,
ਜ਼ਮੀਨ ਇਹਨਾਂ ਦੀ ਆਪਣੀ ਸੀ ਭਾਜੀ? ਘਰ ਬਣਾਇਆ?
ਜ਼ਮੀਨ ਇਹਨਾਂ ਹਾਂਜੀ ਜ਼ਮੀਨ ਇਹਨਾਂ ਦੀ ਆਪਦੀ ਸੀ, ਘਰ ਆਪਣੇ ਐਨ ਆਰ ਆਈ ਵੱਲੋਂ।